ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਅੱਜ ਦੀ ਵੀਡੀਓ ਆਪਾਂ ਕਰਦੇ ਹਾਂ ਸ਼ੁਰੂ। ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਸਾਬੂਦਾਨੇ ਦੀ ਖਿਚੜੀ ਤੇ ਇਹਦੇ ਵਾਸਤੇ ਆਪਾਂ ਇੱਕ ਕੱਪ ਇਹ ਸਾਬੂਦਾਨਾ ਭਿਉਂ ਲਿਆ। ਇਹਨੂੰ ਆਪਾਂ ਦੋ ਚਾਰ ਘੰਟੇ ਭਿਓਇਆ, ਸਵੇਰੇ ਧੋ ਕੇ ਇਹਨੂੰ ਸਾਫ਼ ਕਰ ਲਿਆ। ਤੇ ਇਹਦੇ ਵਾਸਤੇ ਆਪਾਂ ਇੱਕ ਲਈ ਹੈ ਇੱਕ ਕੌਲੀ ਖੰਡ ਦੀ ਤੇ ਇਹਦੇ ਵਿੱਚ ਆਪਾਂ ਡਰਾਈ ਫਰੂਟ ਪਾਵਾਂਗੇ। ਇਹ ਸੌਗੀ, ਇਹ ਆਪਾਂ ਬਦਾਮ ਬਰੀਕ ਬਰੀਕ ਕੱਟ ਕੇ ਪਾ ਦਾਂਗੇ। ਇਹ ਆਪਾਂ ਪਾਵਾਂਗੇ ਫੁੱਲ ਮਖਾਣੇ। ਸਾਬੂਦਾਨੇ ਦੀ ਖੀਰ ਬਹੁਤ ਸਵਾਦ ਬਣਦੀ ਹੈ ਤੇ ਸਵਾਦ ਦੇ ਨਾਲ ਨਾਲ ਇਹ ਗੁਣਕਾਰੀ ਵੀ ਬਹੁਤ ਹੁੰਦੀ, ਤਾਕਤਵਰ ਬਹੁਤ ਹੁੰਦੀ ਹੈ। ਤੁਹਾਨੂੰ ਪਤਾ ਸਾਬੂਦਾਨਾ ਬਹੁਤ ਵਧੀਆ ਹੁੰਦਾ ਖਾਣ ਵਾਸਤੇ, ਨਾਲ ਜਿਹੜੇ ਕੈਲਸ਼ੀਅਮ ਭਰਪੂਰ। ਫੁੱਲ ਮਖਾਣੇ ਵਿੱਚ ਪਾਵਾਂਗੇ ਆਪਾਂ। ਇਹਦੇ ਵਾਸਤੇ ਆਪਾਂ ਇੱਕ ਕਿਲੋ ਦੁੱਧ ਲਿਆ ਵਾ, ਗੈਸ ਆਪਾਂ ਔਨ ਕਰ ਲਿਆ ਤੇ ਇਹਦੇ ਵਿੱਚ ਆਪਾਂ ਦੁੱਧ ਰੱਖਤਾ। ਦੁੱਧ ਨੂੰ ਇੱਕ ਉਬਾਲ ਆ ਜਾਊਗਾ, ਚੰਗੀ ਤਰ੍ਹਾਂ ਗਰਮ ਹੋਊਗਾ, ਫੇਰ ਆਪਾਂ ਇਹਦੇ ਵਿੱਚ ਸਾਬੂਦਾਨਾ ਪਾਉਣਾ ਵਾ। ਠੰਡੇ ਦੇ ਵਿੱਚ ਆਪਾਂ ਸਾਬੂਦਾਨਾ ਨਹੀਂ ਪਾਉਣਾ। ਤੇ ਦੁੱਧ ਨੂੰ ਆਪਾਂ ਗਰਮ ਹੋ ਲੈਣ ਦਿੰਨੇ, ਵੇਟ ਕਰਦੇ ਹਾਂ। ਜਦੋਂ ਚੰਗੀ ਤਰ੍ਹਾਂ ਦੁੱਧ ਗਰਮ ਹੋ ਜਾਏ ਤੇ ਉਦੋਂ ਵਿੱਚ ਇਹ ਜੇ ਸਾਬੂਦਾਨਾ ਪਾ ਦਿਆ ਕਰੋ। ਠੰਡੇ 'ਚ ਪਾਣੀ 'ਚ ਨਹੀਂ ਸਾਬੂਦਾਨਾ ਪਾਉਣਾ, ਠੰਡੇ ਦੁੱਧ 'ਚ ਆਪਾਂ ਸਾਬੂਦਾਨਾ ਨਹੀਂ ਪਾਉਣਾ। ਚਲੋ ਇਹਨੂੰ ਸਾਨੂੰ ਆਪਾਂ ਰਿੱਝਣ ਦਿੰਨੇ ਆ, ਦਸ ਮਿੰਟ ਰਿੱਝੂਗਾ, ਫੇਰ ਆਪਾਂ ਇਹਨੂੰ ਵੇਖਾਂਗੇ। ਆਹ ਲਓ ਜੀ, ਖੀਰ ਆਪਣੀ ਜਿਹੜੀ ਆ ਅੱਧੀ ਕੁ ਬਣ ਗਈ ਆ, ਸਾਬੂਦਾਨਾ ਸਾਰਾ ਸੌਫਟ ਹੋ ਗਿਆ। ਵੇਖੋ, ਇਹਨੂੰ ਆਪਾਂ ਲਾਹ ਲੈਨੇ ਆ। ਇਹਦੇ ਵਿੱਚ ਆਪਾਂ ਹੁਣ ਚਾਸ਼ਣੀ ਤਿਆਰ ਕਰਕੇ ਪਾਵਾਂਗੇ। ਕੜਾਹੀ ਰੱਖ ਲੈਨੇ ਆ ਆਪਾਂ, ਇਹਦੇ ਵਿੱਚ ਪਾਵਾਂਗੇ ਆਪਾਂ ਦੇਸੀ ਘਿਓ। ਘਿਓ ਆਪਣਾ ਗਰਮ ਹੋ ਗਿਆ ਵਾ ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਇਹ ਡਰਾਈ ਫਰੂਟ ਦਾ ਆਪਾਂ ਥੋੜੇ ਥੋੜੇ ਰੋਸਟ ਕਰ ਲੈਨੇ ਆ। ਨਾਲ ਹੀ ਆਪਾਂ ਸੌਗੀ ਪਾ ਦਾਂਗੇ। ਸੌਗੀ ਆਪਣੀ ਫੁੱਲ ਗਈ ਆ, ਇਹਦੇ ਵਿੱਚ ਆਪਾਂ ਪਾ ਦਾਂਗੇ ਫੁੱਲ ਮਖਾਣੇ। ਡਰਾਈ ਫਰੂਟ ਆਪਣੇ ਸਾਰੇ ਡਰਾਈ ਹੋ ਗਏ ਆ ਚੰਗੀ ਤਰ੍ਹਾਂ ਤੇ ਇਹਨਾਂ ਨੂੰ ਆਪਾਂ ਕੱਢ ਲੈਨੇ ਆ ਇੱਕ ਬਾਉਲ 'ਚ। ਤੇ ਕੜਾਹੀ 'ਚ ਆਪਾਂ ਪਾ ਲਾਂਗੇ ਜਿਹੜੀ ਖੰਡ ਆਪਾਂ ਇੱਕ ਕੌਲੀ ਲਈ ਆ, ਅੱਧੀ ਕੌਲੀ ਆਪਾਂ ਚ ਪਾਣੀ ਪਾ ਲਾਂਗੇ। ਖੰਡ ਆਪਣੀ ਮੈਲਟ ਹੋ ਗਈ ਆ। ਖੰਡ ਆਪਾਂ ਮੋਟੀ ਨਹੀਂ ਪਾਉਣੀ, ਇਸ ਤਰ੍ਹਾਂ ਚਾਸ਼ਣੀ ਬਣਾ ਕੇ ਪਾਵਾਂਗੇ। ਨਾਲੇ ਚਾਸ਼ਣੀ ਬਣਾਉਂਦਿਆਂ ਬਣਾਉਂਦਿਆਂ ਖੰਡ ਦਾ ਜਿਹੜਾ ਰੰਗ ਹੈ ਬਰਾਊਨ ਹੋ ਜਾਂਦਾ ਤੇ ਖੀਰ ਦਾ ਕਲਰ ਵੀ ਬਦਲ ਜਾਂਦਾ। ਇਸ ਕਰਕੇ ਆਪਾਂ ਮੋਟੀ ਖੰਡ ਨਹੀਂ ਵਿੱਚ ਪਾਉਣੀ। ਚਾਸ਼ਣੀ ਆਪਣੀ ਤਿਆਰ ਆ। ਇਦਾਂ ਦੀ ਆਪਾਂ ਬਣਾਉਣੀ ਆ ਚਾਸ਼ਣੀ। ਚਿਪ ਚਿੱਪੀ ਜਿਹੀ ਹੋ ਗਈ ਆ, ਆਹ ਵੇਖੋ ਤਾਰ ਵੀ ਇੱਕ ਬਣੀ ਆ। ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਹੁਣ ਇਹ ਜਿਹੜੀ ਆਪਾਂ ਖੀਰ ਬਣਾਈ ਆ, ਇਸੇ ਪੈਨ 'ਚ ਪਾ ਦਾਂਗੇ।
ਲਈ ਪਾ ਦਾਂਗੇ ਆਪਾਂ ਇਹ ਜਿਹੜੇ ਡਰਾਈ ਫਰੂਟ ਆਪਾਂ ਭੁੰਨ ਕੇ ਲਏ ਆ। ਤੇ ਆਪਾਂ ਦਸ ਕੁ ਮਿੰਟ ਬਣਾਵਾਂਗੇ। ਖੀਰ ਆਪਣੀ ਬਣੀ ਪਈ ਆ। ਜੇ ਥੋੜੇ ਜਿਹੇ ਫੁੱਲ ਮਖਾਣੇ ਰਿੱਝ ਜਾਣਗੇ, ਚੰਗੀ ਤਰ੍ਹਾਂ ਘੁਲ ਜਾਣਗੇ, ਤੇ ਫਿਰ ਆਪਾਂ ਵੇਖਾਂਗੇ ਆਪਣੀ ਖੀਰ ਕਿੱਦਾਂ ਦੀ ਬਣੀ। ਤੇ ਆ ਲਓ ਜੀ, ਖੀਰ ਆਪਣੀ ਬਣ ਕੇ ਤਿਆਰ ਹੈ ਸਾਬੂਦਾਣੇ ਦੀ। ਵੇਖੋ ਕਿੰਨੀ ਵਧੀਆ ਬਣੀ ਆ, ਕਿੰਨੀ ਸੋਹਣੀ ਲੁੱਕ ਆਈ ਇਹਦੀ। ਡਰਾਈ ਫਰੂਟ ਵੇਖੋ ਉੱਪਰ ਤਰਦੇ ਪਏ ਆ ਤੇ ਕਿੰਨੀ ਸੋਹਣੀ ਖੀਰ ਬਣੀ ਆ। ਇਹ ਇੰਨੀ ਕੁ ਪਤਲੀ ਆਪਾਂ ਲਾਹ ਲੈਣੀ ਆ, ਕਿਉਂਕਿ ਇਹਨੇ ਠੰਡੀ ਹੋ ਕੇ ਹੋਰ ਇਹਨੇ ਸੰਘਣੀ ਹੋ ਜਾਣਾ। ਇਹਨੂੰ ਹੁਣ ਆਪਾਂ ਇੱਕ ਬਾਉਲ 'ਚ ਕੱਢ ਲੈਨੇ ਆ। ਇੱਕ ਵਾਰੀ ਖੀਰ ਬਣਾ ਕੇ ਤੁਸੀਂ ਖਾ ਕੇ ਤੇ ਕਮੈਂਟ ਕਰਕੇ ਦੱਸਿਓ ਵੀ ਇਹ ਤੁਹਾਨੂੰ ਕਿੱਦਾਂ ਦੀ ਲੱਗੀ। ਆਪਾਂ ਅੱਗੇ ਖਿਚੜੀ ਵੀ ਬਣਾ ਕੇ ਸਾਬੂਦਾਣੇ ਦੀ ਪਾਈ ਹੈ ਤੇ ਸਾਬੂਦਾਣੇ ਦੀਆਂ ਟਿੱਕੀਆਂ ਵੀ ਬਣਾ ਕੇ ਪਾਈਆਂ। ਆਪਾਂ ਸਾਬੂਦਾਨਾ ਖਾਂਦੇ ਰਹਿੰਦੇ ਆ, ਭਾਵੇਂ ਕਿਸੇ ਰੂਪ ਚ ਖਾਈਏ, ਤੇ ਤੁਸੀਂ ਵੀ ਖਾਇਆ ਕਰੋ। ਸਾਬੂਦਾਨਾ ਬਹੁਤ ਇੱਕ ਵਧੀਆ ਗੁਣਕਾਰੀ ਚੀਜ਼ ਹੈ। ਹੁਣ ਆਪਾਂ ਕਿਸੇ ਦਿਨ ਸਾਬੂਦਾਨੇ ਦੀ ਪੰਜੀਰੀ ਬਣਾਵਾਂਗੇ। ਸਾਬੂਦਾਨੇ ਤੇ ਫੁੱਲ ਮਖਾਣਿਆਂ ਦੀ ਖੀਰ ਬਣ ਕੇ ਤਿਆਰ ਆ। ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ, ਤੇ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।